ਪਰਮਿੰਦਰ ਕੌਰ ਦੀ ਰਚਨਾ ਸੁਖਾਵਾਂ ਜੇ ਮਾਹੌਲ ਬਣਾਉਣਾ। ਬਹੁਤ ਵਾਰ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਕਿ ਮੈਂ ਤਾਂ ਬਜ਼ੁਰਗਾਂ ਲਈ ਸਭ ਕੁਝ ਕਰ ਰਿਹਾ ਹਾਂ, ਪਰ ਫਿਰ ਵੀ ਮਨ ਅਸ਼ਾਂਤ ਜਿਹਾ ਰਹਿੰਦਾ ਹੈ। ਇੰਜ ਲੱਗਦਾ ਹੈ ਕਿ ਉਹ ਪੂਰੀ ਤਰ੍ਹਾਂ ਖੁਸ਼ ਨਹੀਂ ਹਨ। ਆਪਣੇ ਵੱਲੋਂ ਤਾਂ ਸਾਰੇ ਹੀ ਘਰ ਦਾ ਮਾਹੌਲ ਖੁਸ਼ਨੁਮਾ ਬਣਾਉਣ ਲਈ ਸਭ ਕੁਝ ਕਰਦੇ ਹਨ। ਜੇਕਰ ਕੁਝ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਹੋ ਸਕਦਾ ਹੈ ਕਿ ਉਚਾਟ ਮਨ ਨੂੰ ਕੁਝ ਰਾਹਤ ਮਿਲੇ। ਬੱਚੇ ਅਤੇ ਬਜ਼ੁਰਗ ਹੁੰਦੇ ਇੱਕ ਬਰਾਬਰ। ਕਹਿੰਦੇ ਤਾਂ ਸਾਰੇ ਹੀ ਇੰਜ ਹਨ, ਪਰ ਬਹੁਤ ਵਾਰ ਘਰਾਂ ਵਿੱਚ ਹੋਰ ਸਭ ਕੁਝ ਕੀਤਾ ਜਾਂਦਾ ਹੈ, ਬਸ ਇਸ ਕਹਾਵਤ ਤੇ ਅਮਲ ਨਹੀਂ ਕੀਤਾ ਜਾਂਦਾ। ਜਿੱਥੇ ਅਮਲ ਕੀਤਾ ਜਾਂਦਾ ਉਹ ਘਰ ਕਿਸੇ ਸਵਰਗ ਤੋਂ ਘੱਟ ਨਹੀਂ ਹੁੰਦਾ। ਮਾਪੇ ਸਾਰੀ ਉਮਰ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਕਰਦੇ ਕਈ ਵਾਰ ਆਪਣੀਆਂ ਬਹੁਤ ਸਾਰੀਆਂ ਇੱਛਾਵਾਂ ਆਪਣੇ ਅੰਦਰ ਹੀ ਦਬਾ ਲੈਂਦੇ ਨੇ ਤੇ ਸੋਚਦੇ ਹਨ ਕਿ ਜਦੋਂ ਬੱਚੇ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ ਉਦੋਂ ਸਹੀ। ਜਦੋਂ ਬੱਚੇ ਆਪਣੇ ਪੈਰਾਂ ਤੇ ਪੂਰੀ ਤਰ੍ਹਾਂ ਖੜ੍ਹ ਜਾਂਦੇ ਹਨ ਤਾਂ ਉਸ ਸਮੇਂ ਬਜ਼ੁਰਗਾਂ ਦੇ ਪੈਰ ਲੜਖੜਾ ਰਹੇ ਹੁੰਦੇ ਹਨ। ਫਿਰ ਉਸ ਸਮੇਂ ਚਾਹੇ ਬਜ਼ੁਰਗਾਂ ਕੋਲ ਬਹੁਤ ਸਾਰਾ ਪੈਸਾ ਵੀ ਹੋਵੇ, ਪਰ ਇੰਨੀ ਤਾਕਤ ਨਹੀਂ ਹੁੰਦੀ ਕਿ ਉਹ ਆਪਣੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਖੁਦ ਕਰ ਸਕਣ। ਜਿਵੇਂ ਛੋਟੇ ਬੱਚਿਆਂ ਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਜਾਂਦਾ ਹੈ, ਉਵੇਂ ਹੀ ਬਜ਼ੁਰਗਾਂ ਨੂੰ ਵੀ ਸਹਾਰੇ ਦੀ ਲੋੜ ਹੁੰਦੀ ਹੈ। ਕਈ ਬਜ਼ੁਰਗ ਵੀ ਬੱਚਿਆਂ ਵਾਂਗ ਘੁੰਮਣ ਫਿਰਨ ਦੇ ਸ਼ੌਕੀਨ ਹੁੰਦੇ ਨੇ, ਪਰ ਬੁਢਾਪੇ ਕਾਰਨ ਉਹ ਇਕੱਲੇ ਨਹੀਂ ਕਿਤੇ ਜਾ ਸਕਦੇ। ਸੋ ਕਦੀ ਕਦਾਈ ਜਿੱਥੇ ਉਹ ਜਾਣਾ ਚਾਹੁੰਦੇ ਨੇ, ਮਿਲ ਕੇ ਉੱਥੇ ਜਾਣਾ ਚਾਹੀਦਾ, ਨਹੀਂ ਤਾਂ ਘਰ ਵਿੱਚ ਬੈਠੇ ਉਹ ਇਕੱਲੇਪਨ ਦੇ ਸ਼ਿਕਾਰ ਹੋ ਜਾਂਦੇ ਨੇ। ਬੱਚਿਆਂ ਤੇ ਬਜ਼ੁਰਗਾਂ ਦੀ ਨੀਂਦ ਬਹੁਤ ਘੱਟ ਹੁੰਦੀ ਹੈ। ਬੱਚਿਆਂ ਲਈ ਕਈ ਤਰ੍ਹਾਂ ਦੇ ਓਹਰ ਪੋਹਰ ਕੀਤੇ ਜਾਂਦੇ ਨੇ ਕਿ ਉਹ ਸੌਂ ਜਾਣ, ਪਰ ਬਜ਼ੁਰਗ ਨੀਂਦ ਦੀਆਂ ਗੋਲੀਆਂ ਦਾ ਸਹਾਰਾ ਲੈਂਦੇ ਨੇ। ਬੱਚੇ ਹਮੇਸ਼ਾ ਨਵੀਆਂ-ਨਵੀਆਂ ਚੀਜ਼ਾਂ ਖਾਣ ਦੇ ਸ਼ੌਕੀਨ ਹੁੰਦੇ ਨੇ। ਕਈ ਵਾਰ ਜੋ ਚੀਜ਼ਾਂ ਬੱਚਿਆਂ ਦੀ ਸਿਹਤ ਲਈ ਪਤਾ ਹੁੰਦਾ ਹੈ ਕਿ ਠੀਕ ਨਹੀਂ ਨੇ, ਫਿਰ ਵੀ ਹਫ਼ਤੇ 10 ਦਿਨ ਬਾਅਦ ਉਹਨਾਂ ਨੂੰ ਖਾਣ ਲਈ ਉਹ ਚੀਜ਼ ਦਿੱਤੀ ਹੀ ਜਾਂਦੀ ਹੈ ਤਾਂ ਜੋ ਬੱਚਿਆਂ ਦੀ ਤ੍ਰਿਸ਼ਨਾ ਨੂੰ ਸ਼ਾਂਤ ਕੀਤਾ ਜਾ ਸਕੇ। ਕਈ ਬਜ਼ੁਰਗਾਂ ਦਾ ਵੀ ਬੱਚਿਆਂ ਵਾਂਗ ਬਹੁਤ ਕੁਝ ਖਾਣ ਨੂੰ ਜੀ ਕਰਦਾ ਹੈ। ਉਹ ਤਾਂ ਜਾਣਦੇ ਵੀ ਹੁੰਦੇ ਆ ਕਿ ਉਹਨਾਂ ਲਈ ਕੀ ਖਾਣਾ ਚੰਗਾ ਹੈ ਤੇ ਕੀ ਖਾਣਾ ਮਾੜਾ ਹੈ, ਪਰ ਉਹਨਾਂ ਦੇ ਮਨ ਅੰਦਰ ਪੈਦਾ ਹੋਇਆ ਬੱਚਾ ਹਰ ਚੰਗੀ ਮਾੜੀ ਚੀਜ਼ ਦੀ ਮੰਗ ਕਰਦਾ ਹੈ। ਪਰ ਬਜ਼ੁਰਗਾਂ ਨੂੰ ਸਮਝਦਾਰ ਮੰਨਦੇ ਹੋਏ ਟੋਕ ਦਿੱਤਾ ਜਾਂਦਾ ਕਿ ਤੁਸੀਂ ਇਹ ਨਾ ਖਾਓ, ਇਹ ਚੀਜ਼ ਤੁਹਾਡੇ ਲਈ ਠੀਕ ਨਹੀਂ। ਇਸ ਤਰ੍ਹਾਂ ਉਹਨਾਂ ਦੀ ਤ੍ਰਿਸ਼ਨਾ ਅਸ਼ਾਂਤ ਹੀ ਰਹਿੰਦੀ ਹੈ, ਜਦਕਿ ਉਹਨਾਂ ਦੀ ਤ੍ਰਿਸ਼ਨਾ ਨੂੰ ਵੀ ਬੱਚਿਆਂ ਦੀ ਤ੍ਰਿਸ਼ਨਾ ਵਾਂਗ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਅਸੀਂ ਸਭ ਜਾਣਦੇ ਹਾਂ ਕਿ ਅਸ਼ਾਂਤ ਮਨ ਗੁੱਸੇ ਤੇ ਡਿਪਰੈਸ਼ਨ ਦਾ ਸਭ ਤੋਂ ਵੱਡਾ ਕਾਰਨ ਹੈ। ਬੱਚੇ ਆਪਣੇ ਹਰ ਕੰਮ ਮਾਤਾ-ਪਿਤਾ ਤੋਂ ਜ਼ਿੱਦ ਕਰਕੇ ਪੂਰਾ ਕਰਵਾ ਲੈਂਦੇ ਨੇ। ਇਸੇ ਤਰ੍ਹਾਂ ਕਈ ਬਜ਼ੁਰਗ ਵੀ ਜ਼ਿੱਦੀ ਹੋ ਜਾਂਦੇ ਨੇ। ਉਹ ਬੱਚਿਆਂ ਵਾਂਗ ਆਪਣੇ ਬੱਚਿਆਂ ਨੂੰ ਜ਼ਿੱਦ ਕਰਦੇ ਹਨ ਕਿ ਫਲਾਨਾ ਕੰਮ ਕਿਸੇ ਵੀ ਤਰ੍ਹਾਂ ਪੂਰਾ ਕਰੋ। ਜੇਕਰ ਪੂਰਾ ਨਾ ਹੋਵੇ ਤਾਂ ਉਹਨਾਂ ਨੂੰ ਨਿਰਾਸ਼ਾ ਘੇਰ ਲੈਂਦੀ ਹੈ। ਬੱਚਿਆਂ ਤੇ ਬਜ਼ੁਰਗਾਂ ਦੀ ਧਿਆਨ ਤੇ ਇਕਾਗਰਤਾ ਸ਼ਕਤੀ ਕੁਝ ਹੀ ਹੁੰਦੀ ਹੈ। ਉਹ ਜੇਕਰ ਕਿਸੇ ਚੀਜ਼ ਦੀ ਮੰਗ ਕਰਦੇ ਨੇ ਤਾਂ ਉਸ ਸਮੇਂ ਤੱਕ ਉਹਨਾਂ ਦਾ ਧਿਆਨ ਉਸ ਚੀਜ਼ ਵੱਲ ਹੀ ਰਹਿੰਦਾ ਜਦੋਂ ਤੱਕ ਉਹਨਾਂ ਨੂੰ ਮਿਲ ਨਹੀਂ ਜਾਂਦੀ।
ਕੁਝ ਬੱਚੇ ਤੇ ਬਜ਼ੁਰਗ ਸ਼ਾਂਤ ਸੁਭਾਅ ਦੇ ਮਾਲਕ ਹੁੰਦੇ ਨੇ। ਇਸ ਦੇ ਉਲਟ ਕੁਝ ਬੱਚੇ ਤੇ ਬਜ਼ੁਰਗ ਗੁੱਸੇ ਵਾਲੇ ਸੁਭਾਅ ਦੇ ਹੁੰਦੇ ਨੇ। ਬੱਚਿਆਂ ਦੇ ਗੁੱਸੇ ਦਾ ਕਾਰਨ ਲੱਭ ਕੇ ਉਹਨਾਂ ਨੂੰ ਸ਼ਾਂਤ ਕਰਨ ਦੀ ਹਰ ਸੰਭਵ ਅਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਜ਼ੁਰਗਾਂ ਦੇ ਗੁੱਸੇ ਦਾ ਕਾਰਨ ਲੱਭਣ ਦੀ ਬਜਾਏ ਕਈ ਵਾਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਤਾਂ ਵੱਡੇ ਹੋ, ਸਿਆਣੇ ਹੋ, ਸਮਝਦਾਰ ਹੋ, ਤੁਹਾਨੂੰ ਤਾਂ ਸਮਝਣਾ ਚਾਹੀਦਾ, ਤੁਸੀਂ ਇੰਜ ਨਾ ਕਰੋ, ਉਂਝ ਨਾ ਕਰੋ। ਅਜਿਹੇ ਵਿੱਚ ਘਰਾਂ ਵਿੱਚ ਅਸ਼ਾਂਤੀ ਤੇ ਵੱਖ ਵਖਰਾ ਦਾ ਮਾਹੌਲ ਬਣ ਜਾਂਦਾ ਹੈ। ਬੱਚੇ ਚਾਹੁੰਦੇ ਹਨ ਕਿ ਸਾਰਾ ਦਿਨ ਉਹਨਾਂ ਕੋਲ ਬੈਠ ਕੇ ਕੋਈ ਖੇਡੇ, ਗੱਲਾਂ ਕਰੇ, ਉਹਨਾਂ ਦਾ ਸਾਥੀ ਬਣੇ। ਬਜ਼ੁਰਗਾਂ ਨੂੰ ਵੀ ਕੋਈ ਗੱਲਾਂ ਕਰਨ ਨੂੰ ਚਾਹੀਦਾ। ਅਜਿਹੇ ਵਿੱਚ ਉਹ ਆਪਣੇ ਸਾਰੇ ਦੁੱਖਾਂ ਤਕਲੀਫਾਂ ਨੂੰ ਭੁੱਲ ਜਾਂਦੇ ਨੇ। ਇਹੀ ਕਾਰਨ ਹੈ ਕਿ ਬੱਚਿਆਂ ਤੇ ਬਜ਼ੁਰਗਾਂ ਦੀ ਆਪਸ ਵਿੱਚ ਕਾਫੀ ਨੇੜਤਾ ਹੁੰਦੀ ਹੈ। ਉਹ ਇੱਕ ਦੂਜੇ ਦੇ ਸਾਥੀ ਬਣ ਖੁਸ਼ ਹੁੰਦੇ ਨੇ। ਬੱਚਿਆਂ ਤੇ ਬਜ਼ੁਰਗਾਂ ਦੀ ਜੋੜੀ ਦੀ ਆਪਸੀ ਸਾਂਝ ਉਹਨਾਂ ਨੂੰ ਇੱਕ ਅਲੱਗ ਹੀ ਦੁਨੀਆ ਵਿੱਚ ਲੈ ਜਾਂਦੀ ਹੈ। ਬੱਚੇ ਆਲੇ ਭੋਲੇ ਹੁੰਦੇ ਨੇ, ਉਹਨਾਂ ਨੂੰ ਬਹਿਲਾ ਫੁਸਲਾ ਕੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਕੇਂਦਰਿਤ ਕੀਤਾ ਜਾ ਸਕਦਾ ਹੈ, ਪਰ ਬਜ਼ੁਰਗਾਂ ਨੂੰ ਸਭ ਸਮਝ ਆਉਂਦਾ ਕਿ ਉਹਨਾਂ ਨਾਲ ਕੀ ਚੰਗਾ ਹੋ ਰਿਹਾ ਤੇ ਕੀ ਮਾੜਾ ਹੋ ਰਿਹਾ। ਜਿਵੇਂ ਅਸੀਂ ਬੱਚਿਆਂ ਨੂੰ ਹਰ ਗੱਲ ਵਿੱਚ ਟੋਕਣ ਤੋਂ ਗੁਰੇਜ਼ ਕਰਦੇ ਹਾਂ ਤਾਂ ਜੋ ਗਲਤ ਰਾਹ ਨਾ ਪੈ ਜਾਣ, ਪਰ ਬਜ਼ੁਰਗਾਂ ਨੂੰ ਟੋਕਣ ਤੋਂ ਪਹਿਲਾਂ ਅਸੀਂ ਕਿਤੇ ਨਾ ਕਿਤੇ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਦਾ ਦਿਮਾਗ ਵੀ ਕੁਝ ਹੱਦ ਤੱਕ ਬੱਚਾ ਬਣ ਗਿਆ ਹੈ। ਘਰ ਵਿੱਚ ਸ਼ਾਮਲ ਬਜ਼ੁਰਗਾਂ ਨੂੰ ਬੱਚਿਆਂ ਦੀ ਗਿਣਤੀ ਵਿੱਚ ਸ਼ਾਮਲ ਕਰ ਲੈਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਵੀ ਬੱਚਿਆਂ ਵਾਂਗ ਸਹਾਰੇ ਦੀ ਲੋੜ ਹੁੰਦੀ ਹੈ। ਉਹ ਵੀ ਬੱਚਿਆਂ ਵਾਂਗ ਇਕੱਲੇ ਬਾਹਰ ਨਹੀਂ ਜਾ ਸਕਦੇ, ਉਹ ਵੀ ਬੱਚਿਆਂ ਵਾਂਗ ਛੇਤੀ ਬਿਮਾਰ ਹੋ ਜਾਂਦੇ ਹਨ, ਉਹ ਵੀ ਹਰ ਗੱਲ ਦਿਲ ਨੂੰ ਲਗਾ ਲੈਂਦੇ ਨੇ, ਉਹ ਵੀ ਬੱਚਿਆਂ ਵਾਂਗ ਸਾਥ ਭਾਲਦੇ ਹਨ। ਬੱਚਿਆਂ ਤੇ ਬਜ਼ੁਰਗਾਂ ਵਿੱਚ ਜੇਕਰ ਕੋਈ ਫਰਕ ਹੈ ਤਾਂ ਉਹ ਹੈ ਉਮਰ, ਸਾਂਝ ਅਤੇ ਤਜਰਬੇ ਦਾ। ਬੱਚਿਆਂ ਦੇ ਸੁਭਾਅ ਵਿੱਚ ਤਾਂ ਬਦਲਾਅ ਲਿਆਉਣਾ ਸੰਭਵ ਹੈ, ਪਰ ਬਜ਼ੁਰਗਾਂ ਦੇ ਸੁਭਾਅ ਵਿੱਚ ਬਦਲ ਲਿਆਉਣਾ ਸੌਖਾ ਨਹੀਂ ਹੁੰਦਾ। ਕੁਝ ਬਜ਼ੁਰਗ ਤਾਂ ਆਪਣੀ ਉਮਰ, ਸਮਝ ਅਤੇ ਤਜਰਬੇ ਨਾਲ ਆਪਣੇ ਸੁਭਾਅ ਵਿੱਚ ਆਪ ਹੀ ਸਮੇਂ ਦੇ ਅਨੁਕੂਲ ਤਬਦੀਲੀ ਲੈ ਆਉਂਦੇ ਨੇ, ਪਰ ਸਾਰੇ ਬਜ਼ੁਰਗ ਨਹੀਂ। ਉਸ ਵੇਲੇ ਇਹੀ ਫਰਕ ਕਈ ਬਜ਼ੁਰਗਾਂ ਲਈ ਤਾਂ ਵਰਦਾਨ ਸਾਬਤ ਹੁੰਦਾ ਹੈ ਤੇ ਕਈ ਬਜ਼ੁਰਗਾਂ ਦੇ ਲਈ। ਸੋ ਜਿਨ੍ਹਾਂ ਘਰਾਂ ਵਿੱਚ ਬਜ਼ੁਰਗਾਂ ਨਾਲ ਬੱਚਿਆਂ ਵਾਂਗ ਵਰਤਾਅ ਕੀਤਾ ਜਾਂਦਾ ਹੈ, ਉਹਨਾਂ ਘਰਾਂ ਵਿੱਚ ਸ਼ਾਂਤੀ ਤੇ ਖੁਸ਼ੀ ਬਣੀ ਰਹਿੰਦੀ ਹੈ। ਇਸ ਦੇ ਉਲਟ ਜਿੱਥੇ ਬਜ਼ੁਰਗਾਂ ਨੂੰ ਸਿਰਫ ਤੇ ਸਿਰਫ ਵੱਡੇ, ਸਿਆਣੇ ਤੇ ਸਮਝਦਾਰ ਹੀ ਸਮਝਿਆ ਜਾਂਦਾ ਹੈ, ਉੱਥੇ ਕਦੀ ਕਦਾਈ ਘਰ ਦੇ ਹਾਲਾਤ ਸਭ ਕੁਝ ਕਰਨ ਦੇ ਬਾਵਜੂਦ ਵੀ ਖਰਾਬ ਤੇ ਅਸ਼ਾਂਤ ਰਹਿੰਦੇ ਹਨ। ਬੱਚਿਆਂ ਵਿੱਚ ਛੁਪੀਆਂ ਰੁਚੀਆਂ ਨੂੰ ਬਾਹਰ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਉਹ ਜ਼ਿੰਦਗੀ ਵਿੱਚ ਕਾਮਯਾਬ ਇਨਸਾਨ ਬਣ ਸਕਣ। ਬੁਢਾਪੇ ਦੀ ਅਵਸਥਾ ਵਿੱਚ ਬਜ਼ੁਰਗਾਂ ਦੇ ਅੰਦਰ ਛੁਪੀਆਂ ਰੁਚੀਆਂ ਨੂੰ ਵੀ ਪਛਾਣਨਾ ਤੇ ਬਾਹਰ ਲਿਆਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਉਸ ਰੁਚੀ ਜਾਂ ਸ਼ੌਕ ਦੇ ਸਹਾਰੇ ਆਪਣੀ ਰਹਿੰਦੀ ਜ਼ਿੰਦਗੀ ਜ਼ਿੰਦਾ ਦਿਲੀ ਨਾਲ ਗੁਜ਼ਾਰ ਸਕਣ। ਅਸੀਂ ਸਾਰੇ ਹੀ ਆਪਣੇ ਮਾਂ-ਬਾਪ ਦੀ ਜਮ੍ਹਾਂ ਪੂੰਜੀ ਹਾਂ ਅਤੇ ਇਹ ਜਮ੍ਹਾਂ ਪੂੰਜੀ ਬੁਢਾਪੇ ਵਿੱਚ ਉਹਨਾਂ ਦੇ ਕੰਮ ਆਉਣੀ ਚਾਹੀਦੀ ਹੈ। ਅੰਤ ਇਹੀ ਕਹਿ ਸਕਦੇ ਹਾਂ ਕਿ ਸੁਖਾਵਾਂ ਜੇ ਮਾਹੌਲ ਬਣਾਉਣਾ, ਇਸ ਗੱਲ ਨੂੰ ਅਪਣਾਉਣਾ ਪੈਣਾ, ਬੱਚਿਆਂ ਅਤੇ ਬਜ਼ੁਰਗਾਂ ਨੂੰ ਇੱਕ ਥਾਂ ਰੱਖ ਕੇ ਚੱਲਣਾ ਪੈਣਾ, ਕਹਿਣੀ ਤੇ ਕਰਨੀ ਦੇ ਵਿਚਲਾ ਫਰਕ ਮਿਟਾਉਣਾ ਪੈਣਾ, ਕਹਿਣੀ ਤੇ ਕਰਨੀ ਦੇ ਵਿਚਲਾ ਫਰਕ ਮਿਟਾਉਣਾ ਪੈਣਾ। ਧੰਨਵਾਦ।